Baba Shri Chand Ji. Baba Shri Chand Ji ਦੇ ਉਸ ਚਮਤਕਾਰ ਦੀ ਇੱਕ ਛੋਟੀ ਜਿਹੀ ਕਥਾ ਇਨਸਾਨ ਸੁਣਦਾ ਹੈ ਤਾਂ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ। ਜਦੋਂ Baba Shri Chand Ji ਦੁਨੀਆ ਨੂੰ ਤਾਰਦੇ ਹੋਏ ਗੁਜਰਾਤ ਕਾਠੀਆਵਾੜ ਦਵਾਰਕਾ ਬੇਟ ਵਿਖੇ ਪਹੁੰਚੇ ਤਾਂ ਆਲੇ ਦੁਆਲੇ ਸੰਗਤਾਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਜੁੜਨ ਲੱਗੀਆਂ। Baba Shri Chand Ji ਸਮੁੰਦਰ ਦੇ ਕਿਨਾਰੇ ਆਸਣ ਲਾ ਕੇ ਬੈਠ ਗਏ। Baba Shri Chand Ji ਦੇ ਨਾਲ ਬਾਲਕ ਧਰਮਚੰਦ ਜੀ, ਭਾਈ ਕਮਲੀਆ ਜੀ ਨਾਲ ਸਨ। Baba Shri Chand Ji ਸਮੁੰਦਰ ਦਾ ਸੁੰਦਰ ਦ੍ਰਿਸ਼ ਦੇਖ ਕੇ ਖੁਸ਼ ਹੋ ਰਹੇ ਸਨ ਅਤੇ ਉਸ ਪਰਮਾਤਮਾ ਦੀ ਕੁਦਰਤ ਦਾ ਆਨੰਦ ਮਾਣ ਰਹੇ ਸਨ। ਕੋਲ ਹੀ Baba Shri Chand Ji ਦੇ ਬਾਲਕ ਧਰਮਚੰਦ ਜੀ ਅਤੇ ਭਾਈ ਕਮਲੀਆ ਜੀ ਬੈਠੇ ਹੋਏ ਸਨ। ਬਾਲਕ ਧਰਮਚੰਦ ਜੀ ਨੇ Baba Shri Chand Ji ਨੂੰ ਕਿਹਾ ਕਿ ਮੈਨੂੰ ਪਿਆਸ ਲੱਗੀ ਹੈ। Baba Shri Chand Ji ਨੇ ਕਿਹਾ ਕਿ ਦੇਖੋ ਕਰਤਾਰ ਦੀ ਕੁਦਰਤ, ਕਿਤੋਂ ਨਾ ਕਿਤੋਂ ਪਾਣੀ ਦਾ ਪ੍ਰਬੰਧ ਉਹ ਜ਼ਰੂਰ ਕਰ ਦੇਣਗੇ। ਉਧਰੋਂ ਇੱਕ ਮੰਦਰ ਦੇ ਪੁਜਾਰੀ, ਸ੍ਰੀ ਵਲਭਾ ਜੀ ਦੇ ਮੰਦਰ ਦੇ ਪੁਜਾਰੀ Baba Shri Chand Ji ਦੇ ਕੋਲ ਆਣ ਕੇ ਬੈਠ ਗਏ। Baba Shri Chand Ji ਨੂੰ ਨਮਸਕਾਰ ਕੀਤੀ ਅਤੇ ਉਹਨਾਂ ਦੇ ਚਰਨਾਂ ਦੇ ਕੋਲ ਬੈਠ ਗਏ। Baba Shri Chand Ji ਨੇ ਉਹਨਾਂ ਨੂੰ ਪਾਣੀ ਪਿਆਉਣ ਵਾਸਤੇ ਕਿਹਾ। ਪੁਜਾਰੀਆਂ ਨੇ ਕਿਹਾ ਕਿ ਮਹਾਰਾਜ, ਇੱਥੇ ਰੋਟੀ ਮਿਲਣਾ ਆਸਾਨ ਹੈ, ਪਰ ਪਾਣੀ ਮਿਲਣਾ ਮੁਸ਼ਕਲ ਹੈ। Baba Shri Chand Ji ਨੇ ਕਿਹਾ ਕਿ ਦੇਖੋ ਕਰਤਾਰ ਦੀ ਕੁਦਰਤ। ਉਧਰੋਂ ਛੇ ਔਰਤਾਂ ਪਾਣੀ ਦੀਆਂ ਗਾਗਰਾਂ ਚੁੱਕ ਕੇ ਆ ਰਹੀਆਂ ਸਨ। ਜਦੋਂ ਉਹ Baba Shri Chand Ji ਦੇ ਕੋਲ ਪਹੁੰਚੀਆਂ ਤਾਂ Baba Shri Chand Ji ਨੇ ਕਿਹਾ ਕਿ ਬੱਚੇ ਨੂੰ ਪਿਆਸ ਲੱਗੀ ਹੈ, ਕਿਰਪਾ ਕਰਕੇ ਥੋੜ੍ਹਾ ਜਿਹਾ ਪਾਣੀ ਪਿਆਓ। ਔਰਤਾਂ ਬੋਲੀਆਂ ਕਿ ਮਹਾਰਾਜ, ਅਸੀਂ ਬਹੁਤ ਦੂਰੋਂ ਆਈਆਂ ਹਾਂ, ਅਸੀਂ ਪਾਣੀ ਨਹੀਂ ਦੇ ਸਕਦੀਆਂ। ਇੱਕ ਬੁੱਢੀ ਔਰਤ ਜੋ ਹੌਲੀ-ਹੌਲੀ ਚੱਲ ਰਹੀ ਸੀ, ਉਸ ਨੇ ਆਪਣੇ ਸਿਰ ਦੇ ਉੱਤੋਂ ਗਾਗਰ ਪਾਣੀ ਦੀ ਉਤਾਰੀ ਅਤੇ Baba Shri Chand Ji ਦੇ ਚਰਨਾਂ ਵਿੱਚ ਰੱਖ ਦਿੱਤੀ। Baba Shri Chand Ji ਨੇ ਭਾਈ ਕਮਲੀਆ ਜੀ ਨੂੰ ਸਾਰਿਆਂ ਨੂੰ ਅਤੇ ਬਾਲਕ ਧਰਮਚੰਦ ਜੀ ਨੂੰ ਪਾਣੀ ਪਿਆਉਣ ਵਾਸਤੇ ਕਿਹਾ। ਭਾਈ ਕਮਲੀਆ ਜੀ ਨੇ ਸਾਰਿਆਂ ਨੂੰ ਖੁਸ਼ੀ-ਖੁਸ਼ੀ ਪਾਣੀ ਪਿਆਇਆ। ਹੁਣ ਗਾਗਰ ਖਾਲੀ ਹੋ ਗਈ। ਉਹ ਔਰਤ Baba Shri Chand Ji ਨੂੰ ਬੋਲੀ ਕਿ ਮਹਾਰਾਜ, ਇਸ ਜਗ੍ਹਾ ਦੇ ਉੱਤੇ ਸਮੁੰਦਰ ਦਾ ਪਾਣੀ ਤਾਂ ਬਹੁਤ ਹੈ, ਪਰ ਪੀਣ ਨੂੰ ਨਹੀਂ। ਕਿਰਪਾ ਕਰੋ, ਇਸ ਇਲਾਕੇ ਦੇ ਲੋਕਾਂ ਦੇ ਉੱਤੇ ਕਿਰਪਾ ਕਰੋ। Baba Shri Chand Ji ਮੁਸਕਰਾਏ ਅਤੇ ਉਹਨਾਂ ਨੇ ਕਿਹਾ ਕਿ ਦੇਖੋ ਕਰਤਾਰ ਦੀ ਕੁਦਰਤ। Baba Shri Chand Ji ਨੇ ਇੱਕ ਸੰਖ ਲਿਆ ਅਤੇ ਧਰਤੀ ਵਿੱਚ ਗੱਡ ਦਿੱਤਾ। ਉਸ ਸੰਖ ਰਾਹੀਂ ਪਾਣੀ ਆਉਣਾ ਸ਼ੁਰੂ ਹੋ ਗਿਆ। ਉੱਥੇ ਇੱਕ ਛੋਟਾ ਜਿਹਾ ਤਲਾਬ ਬਣ ਗਿਆ। ਸਾਰੀਆਂ ਸੰਗਤਾਂ ਨੇ ਰੱਜ ਕੇ ਪਾਣੀ ਪੀਤਾ। ਉਸ ਮਾਈ ਨੇ ਆਪਣੀ ਗਾਗਰ ਭਰੀ ਅਤੇ Baba Shri Chand Ji ਨੂੰ ਪ੍ਰਣਾਮ ਕੀਤਾ। ਉਹ ਬਾਕੀ ਔਰਤਾਂ ਹੁਣ ਸ਼ਰਮਿੰਦੀਆਂ ਹੋ ਰਹੀਆਂ ਸਨ। ਉਹਨਾਂ ਨੇ Baba Shri Chand Ji ਦੇ ਕੋਲੋਂ ਮਾਫੀ ਮੰਗੀ। Baba Shri Chand Ji ਨੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਖੁਸ਼ੀ-ਖੁਸ਼ੀ ਸਾਰੇ ਘਰਾਂ ਨੂੰ ਚਲੇ ਗਏ। Baba Shri Chand Ji ਦਾ ਇਹ ਮਹਾਨ ਚਮਤਕਾਰ ਰਹਿੰਦੀ ਦੁਨੀਆ ਤੱਕ ਅਮਰ ਰਹੇਗਾ। ਅੱਜ ਇਹ ਅਸਥਾਨ ਸੰਖਾਸਰ ਦੇ ਨਾਮ ਨਾਲ ਪ੍ਰਸਿੱਧ ਹੈ, ਜਿੱਥੇ Baba Shri Chand Ji ਦਾ ਸੁੰਦਰ ਮੰਦਰ ਬਣਿਆ ਹੋਇਆ ਹੈ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ, ਕਿਰਪਾ ਕਰੋ।